ਨਹੀਂ, ਇਹ ਬਿਲਕੁਲ ਇਹ ਹਮੇਸ਼ਾ ਵੋਟ ਬੈਂਕ ਦੀ ਸਿਆਸਤ ਕੀਤੀ ਜਾਂਦੀ ਹੈ। ਤੁਸੀਂ ਦੇਖੋ ਵੀ ਅੱਜ ਬਾਦਲ ਸਾਹਿਬ ਨੇ ਵੀ ਇੱਕ ਇਸ਼ੂ ਚੁੱਕਿਆ ਵੀ ਜਿਹੜਾ ਚੰਡੀਗੜ੍ਹ ਹੈ ਪੰਜਾਬ ਨੂੰ ਟ੍ਰਾਂਸਫਰ ਕੀਤਾ ਜਾਏ, ਸਿਰਫ ਹੁਣ ਵੋਟਾਂ ਲੈਣ ਦੀ ਖਾਤਰ, ਕਿਉਂਕਿ ਹੁਣ ਮਿਊਨਿਸਪਲ ਕਮੇਟੀਆਂ ਦੀਆਂ ਇਲੈਕਸ਼ਨਸ ਆ ਰਹੀਆਂ ਨੇ, ਲੋਕਾਂ ਨੂੰ ਬੇਵਕੂਫ ਬਣਾਉਣ ਲਈ।
ਜੀ।
ਕੁਝ ਨਹੀਂ ਹੋਣਾ, ਨਾ ਇਹਨਾਂ ਕੁਝ ਕਰਨਾ ਹੈ। ਹਮੇਸ਼ਾ ਕਾਂਗਰਸ ਤੇ ਇਹਨਾਂ ਨੇ ਕਿਹਾ ਵੀ ਜੀ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਰਹੀ ਹੈ। ਅੱਜ ਅਸੀਂ ਵੇਖਾਂਗੇ, ਅੱਜ ਬੀਜੇਪੀ ਐਨਡੀਏ ਦੀ ਬੀਜੇਪੀ ਦੀ ਸਰਕਾਰ ਹੈ ਉੱਪਰ ਐਨਡੀਏ ਦੀ, ਅਸੀਂ ਦੇਖਾਂਗੇ ਵੀ ਕਿੰਨੇ ਕੁ ਇਹ ਪ੍ਰੋਜੈਕਟ ਲੈ ਕੇ ਆਉਂਦੇ ਨੇ। ਔਰ ਬਿਲਕੁਲ ਕਤਈ ਇਹਨਾਂ ਨੂੰ ਕੋਈ ਵੀ ਜਿਹੜਾ ਇਹਨਾਂ ਦਾ ਦਿਮਾਗੀ ਸੋਚ ਹੈ, ਇਹ ਸੋਚ ਪੰਜਾਬ ਨੂੰ ਅੱਗੇ ਲੈ ਕੇ ਜਾਣ ਦੀ ਨਹੀਂ, ਇੰਡਸਟਰੀ ਨੂੰ ਬੜਾਵਾ ਦੇਣ ਦੀ ਨਹੀਂ, ਕਿਉਂਕਿ ਇੰਡਸਟਰੀ ਹੀ ਲੱਗੇਗੀ ਤਾਂ ਹੀ ਤੁਹਾਡੇ ਕੋਲ EMPLOYMENT ਆਏਗੀ। ਪਰ ਇਹਨਾਂ ਦੀ ਜਿਹੜੀ ਸੋਚ ਹੈ, ਇਹ ਸੋਚ ਇਹ ਮੈਂ ਸਮਝਦਾ ਇੱਕ ਚੰਗੇ ਸੀਜ਼ਨਡ ਲੀਡਰ ਦੀ ਸੋਚ ਨਹੀਂ।
ਜੀ।
ਬਿਲਕੁਲ ਹੋਏਗਾ। ਇਹ ਉਹਨਾਂ ਨੇ, ਮੈਂ ਉਹੀ ਇਹ ਗੱਲ ਕਹੀ ਹੈ ਵੀ ਜਿਹੜੀ ਉਹਨਾਂ ਦੀ ਦਿਮਾਗ ਦੀ ਸੋਚ ਹੈ, ਜੋ ਉਹਨਾਂ ਦੇ ਅੰਦਰ ਹੈ, ਜੋ ਪਾਰਟੀ ਵਿੱਚ ਚੱਲ ਰਿਹਾ ਹੈ, ਉਹੀ ਚੀਜ਼, ਉਹੀ ਭੜਾਸ ਉਹਨਾਂ ਨੇ ਇੰਡਸਟਰੀਲਿਸਟ ਨੂੰ ਦਿੱਤੀ ਹੈ।
ਹੂੰ।
ਦੇਖੋ, ਇੰਡਸਟਰੀ ਨੂੰ ਤੁਸੀਂ ਜਿੰਨੀ ਦੇਰ ਤੱਕ ਪੈਰਾਂ ਸਿਰ ਨਹੀਂ ਕਰੋਗੇ, ਜਿੰਨੀ ਦੇਰ ਤੱਕ ਤੁਸੀਂ ਐਟ ਪਾਰ ਵਿਦ ਇੰਡੀਆ ਦੀ ਬਾਕੀ ਸਟੇਟਸ ਨਾਲ ਨਹੀਂ ਕਰੋਗੇ, ਪੰਜਾਬ ਦੇ ਵਿੱਚੋਂ ਤਕਰੀਬਨ ਅਠਾਰਾਂ ਹਜ਼ਾਰ ਜਿਹੜੇ ਯੂਨਿਟ ਨੇ ਉਹ ਪੰਜਾਬ ਤੋਂ ਬਾਹਰ ਪਲਾਨ ਕਰ ਚੁੱਕੇ ਨੇ, ਕਿਉਂਕਿ ਉਹਨਾਂ ਨੂੰ ਪੰਜਾਬ 'ਚ ਫਿਊਚਰ ਨਹੀਂ ਦਿਖ ਰਿਹਾ। ਇਲੈਕਟ੍ਰਿਸਿਟੀ ਦੀ ਟੋਟਲ ਸਕੈਰਸਿਟੀ ਹੈ, ਸਾਰਿਆਂ ਨਾਲੋਂ ਮਹਿੰਗੀ ਬਿਜਲੀ ਜਿਹੜੀ ਇਸ ਵੇਲੇ ਪੰਜਾਬ ਦੀ ਹੈ। ਕੋਈ ਪੰਜਾਬ ਕੋਲ ਨਾਲ ਦੀਆਂ ਸਟੇਟਸ ਕੋਲ ਜਿਹੜਾ ਜੇ ਐਂਡ ਕੇ ਔਰ ਹਿਮਾਚਲ ਦੇ ਵਿੱਚ ਉਹਨਾਂ ਨੂੰ ਹਿੱਲ ਸਟੇਟਸ ਦਾ ਬੈਨੀਫਿਟ ਮਿਲੇ ਹੋਏ ਨੇ, ਔਰ ਪੰਜਾਬ ਦੇ ਵਿੱਚ ਕੋਈ ਵੀ ਇੰਡਸਟਰੀ ਨੂੰ ਚੁੱਕਣ ਲਈ ਪੰਜਾਬ ਸਰਕਾਰ ਨੇ ਕੋਈ ਵੀ ਯੋਗਦਾਨ।
ਜੀ। ਜੀ ਜੀ।